कायसे तुम्ही केकरा लाल तुम्ही तूच सगळा तो पण तो काय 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 ਪਕਾਰ ਕੇ ਆਇਆ ਤਾਂ ਉਹ ਜਿਹੜਾ ਮੁੰਡੇ ਨੂੰ ਪਾਉਂਦਾ ਹੈ ਇਹਦਾ ਮੁੰਡਾ ਤੁੰਗ ਆਲਾ ਕਿ ਮੁੰਡਾ ਚਿੱਟਾ ਵੇਚਦਾ ਸੀ ਮੁੰਡਾ ਜਿਹੇ ਚ ਬੈਠਾ ਗਾਇਲਾ ਠੀਕ ਹੈ ਉਹ ਫੜਿਆ ਮੁੰਡਾ 6-7 ਮਹੀਨੇ ਕਰ ਜਵਾਂਤ ਨਹੀਂ ਹੁੰਦੀ ਕਰਦੀ ਤਾਂ ਨਾ ਹੁੰਦੀ ਇਹਦਾ ਹੋ ਚੱਲੇ ਇਹ ਚਿੱਟਾ ਨਹੀਂ ਜਾਂਦੀ ਇਹ ਤਾਂ ਰੋਟਣਾ ਬਣਾਉਣ ਜਾਂਦੀ ਜਿਨੂੰ ਮਰਜ਼ੀ ਤੁਸੀਂ ਪੁੱਛੋ ਜੇ ਉਹਨੂੰ ਜੇ ਉਹਨੇ ਉਹ ਵੇਚਦਾ ਅੰਦਰਾਂ ਕੋਈ ਗੱਲ ਹੈ ਅੰਦਰ ਆਗਮਨ ਦਾ ਜਨਮ ਹੋਇਆ ਨਾ ਕੋਈ ਜਾਨਦਾ ਨਹੀਂ ਹੈ ਜੀ ਦਾ ਆਪਣੇ ਸਾਹਮਣੇ ਜਿਹੜਾ ਮੈਂ ਸਪੋਰਟ ਕਰਾ ਰਿਹਾ ਹਾਂ ਕਮਾਈ ਕਿੰਨਾ ਹੋ ਰਹੀ ਹੁੰਦੀ ਹੈ ਉਹ ਲਾ ਜਾਂਦੇ ਆ ਉੱਥੇ ਜਾ ਕੇ ਟਿੱਕਾ ਨੂੰ ਛੱਡ ਦਿੰਦੇ ਆ ਪੁਲਿਸ ਵਾਲੇ ਸਾਹਮਣੇ ਪੁਲਿਸ ਵਾਲੇ ਟਿੱਕਾ ਵਾਲੇ ਤੇ ਫੇਰ ਆ ਕੇ ਮਿਲਣਾ ਲੱਗ ਜਾਂਦੇ ਆ ਅੱਜ ਇੱਕ ਟਿੱਕਾ ਖਾਮਿਆ ਰਵੇਗਾ ਤਾਂ ਇਹ ਵੀ ਖਾਣ ਦੀ ਟਿੱਕਾ ਅੱਜ ਦੇ ਪੁਰਾ ਆਪਣੇ ਕੰਨੀ ਕੋਈ ਨਹੀਂ ਸਟੌਪ ਕਰਾਂਗੇ ਕੋਈ ਨਹੀਂ ਸਟੌਪ ਕਰਾਂਗੇ ਹੋ ਗਿਆ ਹੋ ਗਿਆ ਮੈਂ ਤਾਂ ਪਰਮਣਤ ਕਰਾ ਲਾਈ ਸਰ ਗੱਲ ਤਾਂ ਜਿਆਦਾ ਨਾਲ ਕਿ ਇਹ ਕਿੱਟਾ ਵੇਚੀ ਪੈਸੇ ਉਹਦੇ ਲੈਟ ਕਰਨੇ ਤੇ ਮੇਰਾ ਕਮਿਸ਼ਨ ਲੈ ਗਿਆ ਉਹਨੇ ਵੀ ਹੱਥ ਲਗਾ ਤਾ ਅੰਮਰਵਾਰ ਕੇ ਤਾਂ ਪੈਸੇ ਲੈ ਗਿਆ ਪੁਲਿਸ ਵਾਲੀ ਸਰ ਜੀ ਇਹ ਲੱਗੀ ਸੀ ਉੱਥੇ ਮੈਂ ਲੈ ਜੀ ਵਗੈ ਨਹੀਂ ਤੇ ਉਹਨੇ ਪੈਸੇ ਦੇ ਕੇ ਜਾਸ ਕਰ ਲਿਆ ਹੋਣ ਕੇ ਫੇਰ ਤੇ ਕਰੰਦ ਲੀੜਨੇ ਮੈਂ ਪਹਿਲੇ ਲੀੜਨੇ ਪੈਸੇ ਕਰੋ ਤੇਰੇ ਹੁੰਦੇ ਬੋਲ ਠੀਕ ਹੈ ਆਮ ਹੋ ਜੇ ਨਹੀਂ ਕਰਦਾ ਆਸ ਤੇ ਬੜੀਆ ਨਾ ਤੁਹਾਨੂੰ ਪਤਾ ਨਹੀਂ ਜੇ ਮੈਂ ਨਹੀਂ ਲੈ ਕੋਈ ਗੱਲ ਨਹੀਂ ਉਹ ਜਿਹੜੀ ਮੈਡਮ ਆ ਉਹ ਇਹਨੂੰ ਕਹਿੰਦੀ ਕਿ ਤੇ ਉਹ ਆਪ ਚਿੱਟਾ ਵੇਚਦੀਆਂ ਇਹਨੇ ਵੀ ਕਹਤਾ ਜੇ ਮੈਂ ਚਿੱਟਾ ਵੇਚ ਤੂੰ ਵੀ ਮੇਰੇ ਘਰ ਆ ਕੇ ਕਮਿਸ਼ਨ ਲੈ ਕੇ ਗਈ ਮੈਂ ਕਿਹਾ ਗਈਆ ਚਲੋ ਬਸ ਆ ਚਲ ਕੋਈ ਨਹੀਂ ਛੱਡੋ ਪਰੇ ਲੈ ਛੱਡੋ ਪਰੇ ਪਿਛਲੋਂ ਕਰ ਲਾ ਦਫਾ ਕਰੋ ਪਰੇ ਇਹ ਪਾਰਨਮਨ ਲਾ ਕੇ ਉਹ ਤੇਰਾ ਬੀਬੀ ਤੇਰਾ ਬੱਚਾ ਮੈਂ ਉਹ ਸੰਦਰ ਦੇ ਬਾਹਰ ਹੀ ਜਿਹੜਾ ਮੁੰਡਾ ਵੀ ਅੰਦਰ ਆ 9 ਮਹੀਨੇ ਹੋ ਗਏ ਘਰ ਵੀ ਅੰਦਰ ਅੱਧਾ ਫਟਿਆ ਮੈਨੇ ਪਾਇਆ ਕਿ ਕਹਿੰਦਾ ਮੈਂ ਨਾ ਮਾਰਦਾ ਕਹਿੰਦਾ ਕੋਈ ਹਾਲਾ 500 ਕੋਈ ਵੀ ਮਾਫ ਨਹੀਂ ਹੋਏਗਾ ਹਾਂਜੀ ਉਹਦਾ ਨਹੀਂ ਹੋਗਾ ਕਿਸੇ ਨੂੰ ਨਹੀਂ ਛੱਡਾਂਗੇ ਸਰ ਅਸੀਂ ਤੁਹਾਡੇ ਨਾਲ ਆਂ ਸਹਿਮ ਤੇ ਤੁਹਾਡੇ ਨਾਲ ਸਾਰਾ ਮੱਲਾ ਸਾਹਿਬ ਮੈਂ ਇਸ ਤੋਂ ਕੋਠੇ ਮਨੇ ਇਹ ਦੱਸੋ ਕਾ ਫਰਕ ਪਿਆਕ ਨਹੀਂ ਪਿਆ ਕੇ ਨਾਲ ਜਦੋਂ ਅਸੀਂ ਜਦੋਂ ਅਸੀਂ ਕੰਮ ਕਰਦੇ ਆ ਪਏ ਆ ਤੇ ਤਾਨੂੰ ਇਹ ਬਿਲਕੁਲ ਜ਼ੀਰੋ ਕਰਦਾ ਹੈ ਨਾ ਇਹ ਤਾਂ ਕੰਨੀ ਨਹੀਂ ਮੇਰੇ ਚੜ੍ਹ ਨਾ ਨਾ ਮੈਂ ਤਾਂ ਰਹੇ ਜਾਣੀ ਨਹੀਂ ਤਾਂ ਸਾਂਹ ਕਿ ਆ ਭਾਈ ਸਾਂਹ ਤੇ ਆ ਵਧੀਆ ਬੰਦਾ ਸੁਣਾ ਕਰੇ ਬੱਚਿਆਂ ਦਾ ਫਾਇਦਾ ਇੱਕ ਪੂਰਾ ਪੂਰਾ ਆਪਣੇ ਚੇਲੇ ਆਂ ਫੇਟੇਗਾ ਜਿਹੜੀ ਨਹੀਂ ਛੱਡਿਆ ਜਾਏ ਮੇਰੇ ਕਾਹਨ ਨਹੀਂ ਵੀ ਬੜਾ ਕਾਬਲ ਬਸਾਰੂ ਨਾਲ ਲੱਗਦੀ ਨਾ ਨੰਬਰ ਸਾਡਾ ਸਾਰਾ ਕੁਛ ਆ ਤੁਹਾਡਾ ਕੰਬਾਈ ਨੰਬਰ ਜਿੰਦਾ ਮੈਚ ਦੇਖ ਤੋਂ ਫੋਨ ਕਰਿਆ ਕਰੋ ਯਾਰ ਮੈਂ ਕਹਿ ਸਕਦਾ ਜੋ ਨੰਬਰ ਕੋਈ ਨੰਬਰ ਲੈ ਚ ਲੋ ਜੇ ਅਸੀਂ ਮਲੇ ਹਰ ਪੁਲਿਸ ਵਾਲਾ ਕਹੀਦਾ ਬੰਦ ਆ ਆ ਇੱਕ ਨਕਵਾਈ ਦੀ ਇਨਕਲਾਬ ਜੀ ਕਿਸੇ ਦਾ ਨਾਮ ਨਹੀਂ ਲੈਣਾ ਅਸੀਂ ਨਾਮ ਤਾਂ ਨੰਬਰ ਇੱਕ ਨੰਬਰ ਹੈਗਾ ਉਹਨਾਂ ਮਸਾਲੇ ਤਾਂ ਮੰਗਦੇ ਨਹੀਂ ਉਹ ਲੋੜ ਨਹੀਂ ਤਾਂ ਮਰਜੀ ਹੋ ਜਾ ਪੁਲਿਸ ਵਾਲੇ ਟਾਈਮ ਤੇ ਨਹੀਂ ਆਉਂਦੇ ਪੁਲਿਸ ਵਾਲੇ ਕਹਿੰਦੇ ਅਸੀਂ ਉਦੋਂ ਕਾਰਵਾਈ ਕਰਾਂਗੇ ਜਾਂ ਤਾਂ ਤੁਸੀਂ ਮੈਡੀਕਲ ਚ ਦਾਖਲ ਹੋ ਜਾਓ ਤਾਂ ਕਿ ਕੋਈ ਨਾ ਕੋਈ ਚੋਰੀ ਨਾ ਹੋ ਆਈ ਬਾਰੇ ਕਰੇ ਜਿੰਨੇ ਵੰਦੇ ਆ ਉਹ ਨਹੀਂ ਟੰਕਦੇ ਅੱਜ ਅਸੀਂ ਫਰੀਦਕੋਟ ਪੁਲਿਸ ਜਿਹੜੀ ਹੈਗੀ ਆ ਅ ਵਕ ਵਕ ਜਿਹੜੀਆਂ ਜਗ੍ਹਾ ਆਇਡੈਂਟੀਫਾਈ ਕਰਕੇ ਜਿਹੜੀਆਂ ਸ਼ਹਿਰ ਦੇ ਵਿੱਚ ਤਾਂ ਜਿਵੇਂ ਕੋਟਕਪੂਰਾ ਜੈਤੋ ਸਾਰੇ ਡਿਸਟ੍ਰਿਕਟ ਦੇ ਵਿੱਚ ਆਇਡੈਂਟੀਫਾਈ ਕਰਕੇ ਜਿਹੜਾ ਹੈਗਾ ਕੈਸੋ ਆਪਰੇਸ਼ਨ ਜਿਹੜਾ ਚੱਲ ਰਿਹਾ ਹੈਗਾ ਇਹ ਪਹਿਲਾਂ ਵੀ ਕਾਫੀ ਜਿਹੜੇ ਹੈਗੇ ਸਾਨੂੰ ਸਕਸੈਸਫੁਲੀ ਸਾਨੂੰ ਰਿਕਵਰੀਆਂ ਔਰ ਦੋਸ਼ੀ ਅਸੀਂ ਫੜੇ ਹੈਗੇ ਆ ਜਿੱਦਾਂ ਇਦਾਂ ਕੈਸੋ ਅਚੰਚਿਤ ਕਰਦੇ ਆ ਤੇ ਸਾਨੂੰ ਜਿਹੜੀ ਹੈਗੀ ਆ ਉਹਦੇ ਵਿੱਚ ਵਧੀਆ ਰਿਕਵਰੀ ਹੋ ਜਾਂਦੀ ਆ ਦੋਸ਼ੀ ਵੀ ਫੜੇ ਜਾਂਦੇ ਆ ਅੱਜ ਕੁਝ ਰਿਕਵਰੀ ਹੋਈ ਉਹ ਸਾਡਾ ਜੇ ਚੱਲ ਰਿਹਾ ਹੈਗਾ ਜੀ ਸਾਰੀਆਂ ਟੀਮਾਂ ਵਕਫ ਵਕਫ ਜਿਹੜੇ ਹੈਗੇ ਆ ਕਾਡਨ ਕਰਕੇ ਜਿਹੜੇ ਅਸੀਂ ਘਰ ਆਇਡੈਂਟੀਫਾਈ ਕੀਤੇ ਆ ਨਾਮ ਆਇਡੈਂਟੀਫਾਈ ਕੀਤੇ ਆ ਉਹਨਾਂ ਨੂੰ ਸਰਚ ਚੱਲ ਰਹੀ ਹੈ ਸਾਡੀ ਉਹ ਜਦੋਂ ਸਾਡਾ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਵਾਂਗੇ ਕਿ ਕੀ ਕੀ ਰਿਕਵਰ ਹੋਇਆ ਕਿੰਨੇ ਮੁਕੱਦਮੇ ਦਰਜ ਹੋਏ ਦੇਖੋ ਜਿਹੜੀ ਜਿਹੜੀ ਜਦੋਂ ਵੀ ਸਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਆ ਜਿਵੇਂ ਤੁਸੀਂ ਕਹਿ ਰਿਹਾ ਟਾਹਨੇ ਵਾਲੀ ਵੀ ਜਿਹੜੀ ਆ ਰਹੀ ਆ ਅਸੀਂ ਟਾਹਨੇ ਤੋਂ ਵੀ ਫੜ ਕੇ ਕਈ ਬੰਦੇ ਹੈਗੇ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਆ ਕੁਝ ਬੰਦੇ ਜਿਹੜੇ ਬਾਹਰਲੇ ਦੂਸਰੇ ਪਿੰਡਾਂ ਤੋਂ ਦੂਸਰੇ ਡਿਸਟ੍ਰਿਕਟਾਂ ਦੇ ਵਿੱਚੋਂ ਆ ਜਾਂਦੇ ਆ ਉਹ ਅਸੀਂ ਆਈਡੈਂਟੀਫਾਈ ਕਰ ਰਹੇ ਆ ਉਹਨਾਂ ਨੂੰ ਵੀ ਫੜ ਕੇ ਜਲਦੀ ਅਸੀਂ ਜੇਲ੍ਹ ਦੇ ਅੰਦਰ ਦਵਾਵਾਂਗੇ ਸਰ ਨਸ਼ੇ ਦੇ ਆਦੀਆਂ ਨੂੰ ਤੇ ਨਸ਼ਾ ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਨਸ਼ੇ ਦੇ ਜਿਹੜੇ ਸਦਾਗਰ ਹੈਗੇ ਆ ਇਹੀ ਹੈਗਾ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਡੇ ਡੀਜੀਪੀ ਸਾਹਿਬ ਤਾਂ ਸਾਡੇ ਐਸਐਸਪੀ ਮੈਡਮ ਵੱਲੋਂ ਜਿਹੜਾ ਹੈਗਾ ਕਲੀਅਰ ਮੈਸੇਜ ਹੈਗਾ ਕਿ ਆਪਣਾ ਜਿਹੜਾ ਹੈਗਾ ਜਿਹੜਾ ਤੰਦਾ ਇਹਨੂੰ ਬੰਦ ਕਰ ਦੇਣ ਚੰਗਾ ਕੰਮ ਕਰਨਾ ਠੀਕ ਮੁਖਤਾਰਾ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹਨੂੰ ਵਧੀਆ ਤਰ੍ਹਾਂ ਜੀਣ ਨਹੀਂ ਆ ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਸਖਤੋ ਸਖਤ ਕਾਰਵਾਈ ਮੁਕਦਮੇ ਦਰਜ ਹੋਣਗੇ ਜੇਲ੍ਹ ਦੇ ਵਿੱਚ ਰਹਿਣਗੇ ਔਰ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਇਹਨਾਂ ਨੇ ਨਸ਼ਾ ਵੇਚ ਕੇ ਬਣਾਈਆਂ ਜਿਵੇਂ ਕਿ ਅੱਗੇ ਵੀ ਕਾਫੀ ਅਸੀਂ ਅਟੈਚ ਕਰਾ ਚੁੱਕੇ ਆਂ ਔਰ ਸਾਡਾ ਇਹ ਪ੍ਰੋਸੈਸ ਲਗਾਤਾਰ ਚੱਲ ਰਿਹਾ ਹੈਗਾ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਸਾਰੀਆਂ ਪ੍ਰਾਪਰਟੀਆਂ ਵੀ ਅਟੈਚ ਕਰਾਵਾਂਗੇ ਉਹਨਾਂ ਦੇ